ਵੱਡਾ ਪਿਆਰ ਵੀਰਾਂ ਨੇ ਪੁੱਜਦਾ ਕੀਤਾ। ਸਨੀ ਵੀਰ ਦਾ ਧੰਨਵਾਦ ਆ। ਪਰੇ ਨੂੰ ਹੋ ਜਾਓ, ਖੇਡਣਾ ਪਿਆਰ ਭਾਵਨਾ ਨਾਲ ਹੈ, ਕਿਸੇ ਦੇ ਸੱਟ ਨਹੀਂ ਲਾਉਣੀ। ਆਓ ਸਾਹਮਣੇ ਸਾਹਮਣੇ ਗੁਰਵਿੰਦਰ ਤੇ ਪਾਲ, ਖਿੱਚ ਖਿੱਚ ਖਿੱਚ, ਪਿਆਰ ਨਾਲ ਪਿਆਰ ਨਾਲ ਪਿਆਰ ਨਾਲ ਪਿਆਰ ਨਾਲ ਪਤੰਦਰੋ, ਪਿਆਰ ਨਾਲ ਯਾਰ, ਪਿਆਰ ਨਾਲ।
ਕਬੱਡੀ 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 ਪਾਲ ਤੇ ਗੁਰਵਿੰਦਰ, ਪਾਲ ਤੇ ਗੁਰਵਿੰਦਰ।
ਨਹੀਂ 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 ਫੂਲੇ ਨਹੀਂ ਯਾਰ, ਨਹੀਂ ਕੋਈ ਨਹੀਂ, ਪਿਆਰ ਨਾਲ
ਓ ਯਾਰ ਏਦਾਂ ਨਾ ਕਰੋ ਯਾਰ। ਓ ਯਾਰ ਜਿਹੜੇ ਪਾਸੇ ਵਾਲੇ ਉਹ ਬਾਹਲਾ ਕੰਮ ਖਰਾਬ ਕਰਦੇ ਬਾਈ ਬਣ ਕੇ।
ਪਿਆਰ ਨਾਲ।
ਬਾਹਰੋਂ ਨਾ ਕੋਈ ਆਓ ਯਾਰ, ਬਾਹਰੋਂ ਨਾ ਕੋਈ ਆਓ ਵੀਰ ਬਣ ਕੇ, ਬਾਹਰੋਂ ਨਾ ਕੋਈ ਆਓ ਯਾਰ।
ਨਹੀਂ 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 ਨਹੀਂ। ਉਹ ਯਾਰ ਤੁਸੀਂ ਛੱਡੋ, ਪਹਿਲਾਂ ਪਾਲ ਵੇਖੋ ਵੀ ਪਾਲ ਠੀਕ ਆ। ਹਾਂ ਗੁਰਵਿੰਦਰ ਕਾਲੇ ਹੋ ਜਾਓ
ਓ ਯਾਰ ਆਏ ਨਾ ਕਰੋ ਬਾਈ ਬਣ ਕੇ ਯਾਰ, ਸਿਆਣੇ ਖਿਡਾਰੀ ਹੋ ਯਾਰ।
ਪਿਆਰ। ਗੁਰਵਿੰਦਰ ਗੁਰਵਿੰਦਰ ਠੰਡਾ ਠੰਡਾ, ਕੋਈ ਗੱਲ ਨਹੀਂ।
ਬਾਈ ਬਾਹਰੋਂ ਨਾ ਕੋਈ ਆਓ ਯਾਰ, ਬਾਹਰੋਂ ਨਾ ਕੋਈ ਆਓ।
ਆ ਕਾਲੇ ਕਾਰੇ ਦਾ ਇੱਧਰ ਨੂੰ ਬਿੱਲੇ ਪਾਲ ਵੇਖ ਯਾਰ ਪਹਿਲਾਂ ਉਹਦੀ ਲੱਤ ਤੇ ਆ ਥੋੜਾ।
ਆ ਬਾਈ ਬਣ ਕੇ ਯਾਰ ਜਿਹੜੇ ਬਾਹਰੋਂ ਬਾਹਰੇ ਆ ਰਹੇ ਵੀਰ ਬਣ ਕੇ ਨਾ ਆਓ।
ਬਾਹਰੋਂ ਚਲੇ ਜਾਓ ਯਾਰ,
ਆ ਜਿਹੜੇ ਬਾਹਰੋਂ ਆ ਰਹੇ ਬਾਹਰ ਚਲੇ ਜਾਓ ਸਾਰੇ ਵੀਰ।
ਤੁਸੀਂ ਬਾਹਰ ਜਾਓ। ਉਹ ਹੁੰਦਾ ਇਦਾਂ ਹੀ, ਇਹ ਤਾਂ ਥੋੜੀ ਇਹ ਨਹੀਂ ਆਪਾਂ ਕਹਿੰਦੇ ਵੀ ਜਾਣ ਕੇ ਯਾਰ, ਇਹ ਤਾਂ ਜੋ ਸਟਰਗਲ ਚੱਲਦਾ ਇਦਾਂ ਹੋ ਜਾਂਦਾ ਕਈ ਵਾਰੀ। ਪਿਆਰ ਨਾਲ ਭਰਾ ਬਣ ਕੇ।
ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਇਹ ਸਾਡੀ ਅੱਜ ਦੀ ਵੀਡੀਓ? ਕਮੈਂਟ ਬਾਕਸ ਵਿੱਚ ਜਰੂਰ ਦੱਸਿਓ ਤੇ ਇਦਾਂ ਦੀ ਹੋਰ ਨਵੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ ਕਬੱਡੀ ਦੇ ਸੂਰਮੇ ਨੂੰ ਜਰੂਰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਨੈਕਸਟ ਵੀਡੀਓ, ਜਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।